ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਵਿੰਦਰ ਕੌਰ ਮਿਲਨ ਬੁਟੀਕ ਮੌੜ ਮੰਡੀ ਤੋਂ। I hope ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਕਾਟਨ ਦੇ ਸੂਟ ਤੇ ਆਪਾਂ ਨਾਲ ਨਾਲ ਤੁਹਾਨੂੰ ਉਹਨਾਂ ਦਾ ਪ੍ਰਾਈਸ ਵੀ ਦੱਸਾਂਗੇ, ਠੀਕ ਹੈ। ਅੱਜ ਬਰਬਰੀ ਕਾਟਨ ਦੇ ਸੂਟ ਦਿਖਾਵਾਂਗੇ ਆਪਾਂ ਤੁਹਾਨੂੰ, ਉਹਨਾਂ ਨਾਲ ਆਪਾਂ ਮੈਚਿੰਗ ਕੀਤੀ ਹੋਈ ਹੈ। ਤੁਸੀਂ ਉਹਨਾਂ ਨੂੰ ਆਲ ਓਵਰ ਵੀ ਲੈ ਸਕਦੇ ਹੋ ਤੇ ਮੈਚਿੰਗ ਕਰਕੇ ਵੀ ਲੈ ਸਕਦੇ ਹੋ ਸਾਡੇ ਤੋਂ, ਠੀਕ ਹੈ ਜੀ। ਤੇ ਚਲੋ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਆਪਣੇ ਪਹਿਲਾ ਸੂਟ ਹੈ, ਆ ਵੇਖੋ, ਇਹ ਗ੍ਰੇ ਕਲਰ ਦਾ ਸੂਟ ਹੈ। ਆ ਵੇਖੋ, ਨੇੜੇ ਤੋਂ ਦਿਖਾ ਦਿਓ। ਇਹ ਬਰਬਰੀ ਕਾਟਨ ਦਾ ਸੂਟ ਹੈ ਜੀ। ਇਹਦੇ ਨਾਲ ਆਪਾਂ ਰੂਬੀ ਕਾਟਨ ਦਾ ਸਟੱਫ ਹੈ ਜਿਹੜਾ ਮੈਚਿੰਗ ਲਈ ਲਾਇਆ ਹੋਇਆਗਾ। ਇਹਦੇ ਵਿੱਚ ਯੈਲੋ ਫਲਾਵਰ ਬਣਿਆ ਤਾਂ ਆਪਾਂ ਯੈਲੋ ਹੀ ਲਾਇਆਗਾ। ਇਹਦੇ ਨਾਲ ਮੈਨੂੰ ਯੈਲੋ ਵਧੀਆ ਲੱਗਿਆ, ਤਾਂ ਕਰਕੇ ਮੈਂ ਯੈਲੋ ਨਾਲ ਇਹਦੀ ਮੈਚਿੰਗ ਕੀਤੀ ਹੈ। ਬਹੁਤ ਸੌਫਟ ਕੱਪੜਾ ਹੈਗਾ ਇਹ ਵੀ, ਆ ਵੇਖੋ, ਬਹੁਤ ਸੌਫਟ ਕੱਪੜਾ। ਤੇ ਇਹਨਾਂ ਦਾ ਪ੍ਰਾਈਸ ਹੈਗਾ ਜਿਹੜਾ ਹੈਗਾ ਜੀ ਸਾਢੇ ਅੱਠ ਸੌ ਰੁਪਇਆ, ਠੀਕ ਹੈ। ਤੇ ਆਲ ਓਵਰ ਦਾ ਵੀ ਸਾਢੇ ਅੱਠ ਸੌ ਰੁਪਇਆ ਹੈਗਾ, ਮੈਚਿੰਗ ਨਾਲ ਵੀ ਸਾਢੇ ਅੱਠ ਸੌ ਰੁਪਇਆ ਹੈਗਾ। ਤੇ ਉਸ ਤੋਂ ਬਾਅਦ ਆਪਣਾ ਅਗਲਾ ਸੂਟ ਇਹ ਵਾਲਾ, ਤੇ ਇਹਦੇ ਨਾਲ ਆਪਾਂ ਇਹ ਪੀਚ ਕਲਰ ਦੀ ਡਾਰਕ ਪੀਚ ਹੈ ਜਿਹੜੇ, ਇਹਦੇ ਵਿੱਚ ਵੀ ਡਾਰਕ ਪੀਚ ਹੈ, ਇਹਦੇ ਨਾਲ ਮੈਚਿੰਗ ਕੀਤੀ ਹੋਈ ਹੈ। ਬਹੁਤ ਸੋਹਣੀ ਲੱਗੀ ਮੈਨੂੰ ਇਹਦੇ ਨਾਲ ਮੈਚਿੰਗ ਇਹ ਵਾਲੀ ਕੀਤੀ। ਤੇ ਜੇਕਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਉਹਦੀ ਪਿਕ ਸਾਨੂੰ WhatsApp ਤੇ ਸੈਂਡ ਕਰ ਦਿਓ। ਆਪਾਂ ਤੁਹਾਨੂੰ ਜਿੱਥੇ ਤੁਸੀਂ ਕਹੋਗੇ ਸੂਟ ਭੇਜ ਦਿਆਂਗੇ। ਤੇ ਇਹਨਾਂ ਦੀ ਸ਼ਿਪਿੰਗ ਹੈ ਜਿਹੜੀ ਬਿਲਕੁਲ ਫ੍ਰੀ ਹੈ ਜੀ। ਇਹ ਆਲ ਓਵਰ ਸੂਟ ਹੈ। ਇਹਦੇ ਨਾਲ ਮੈਚਿੰਗ ਕਰਨੀ ਮੈਨੂੰ ਮੇਰੇ ਕੋਲੇ ਨਾ ਹੀ ਹੈਗੀ ਸੀ ਤੇ ਨਾ ਹੀ ਮੈਂ ਕੀਤੀ ਹੈ, ਕਿਉਂਕਿ ਆਲ ਓਵਰ ਹੀ ਸੋਹਣਾ ਲੱਗਦਾ ਹੈ। ਇਹ ਆਂਟੀਆਂ ਦੇ ਪਾਉਣ ਲਈ ਹੈ ਵਧੀਆ, ਮੰਮੀਆਂ ਦੇ ਪਾਉਣ ਵਾਸਤੇ। ਤੇ ਉਸ ਤੋਂ ਬਾਅਦ ਆਪਣਾ ਇਹ ਵਾਲਾ ਕਲਰ, ਇਹਦੇ ਨਾਲ ਇਹ ਲਾਈਨਾਂ ਵਾਲੀ ਬਾਟਮ ਦੀ ਮੈਚਿੰਗ ਕੀਤੀ ਹੋਈ ਹੈ। ਤੇ ਉਸ ਤੋਂ ਬਾਅਦ ਇਹ ਵਾਲਾ, ਇਹ ਸੂਟ ਵੀ ਬਹੁਤ ਸੋਹਣਾ ਲੱਗਦਾ, ਸਰਦਾਰੀ ਜੀ ਲੁੱਕ ਵਾਲਾ। ਦੇਖੋ, ਛੋਟਾ ਛੋਟਾ ਪ੍ਰਿੰਟ ਬਣਿਆ ਹੋਇਆ ਹੈਗਾ। ਇਹਦੇ ਨਾਲ ਇਹ ਲਾਈਟ ਪੀਚ ਦੀ ਮੈਚਿੰਗ ਕੀਤੀ ਆਪਾਂ, ਇਹਦੇ ਨਾਲ ਇਹੀ ਜਚਿਆ ਮੈਨੂੰ, ਮੈਂ ਇਹਦੀ ਮੈਚਿੰਗ ਕਰਤੀ। ਤੇ ਇਹਨਾਂ ਦਾ ਪ੍ਰਾਈਸ ਹੈਗਾ ਗਾ ਜੀ ਸਾਢੇ ਅੱਠ ਸੌ ਰੁਪਇਆ, ਸ਼ਿਪਿੰਗ ਬਿਲਕੁਲ ਫ੍ਰੀ ਆ। ਤੇ ਉਸ ਤੋਂ ਬਾਅਦ ਇਹ ਵਾਲਾ ਕਲਰ, ਇਹ ਮੇਰੇ ਕੋਲ ਆਲ ਓਵਰ ਹੀ ਸੀ, ਇਹਦੇ ਨਾਲ ਕੋਈ ਮੈਚਿੰਗ ਨਹੀਂ ਸੀ। ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਨਾਲ ਵੀ ਮੈਚਿੰਗ ਕਰ ਸਕਦੇ ਹੋ ਚਿਕਨਕਾਰੀ ਨਾਲ। ਚਿਕਨਕਾਰੀ ਨਾਲ ਇਹਦਾ ਰੇਟ ਥੋੜਾ ਪਲੱਸ ਹੋ ਜਾਊਗਾ, ਇਹ ਫਿਰ ਹਜ਼ਾਰ ਰੁਪਏ ਦਾ ਪਊਗਾ ਜੀ। ਤੇ ਉਸ ਤੋਂ ਬਾਅਦ ਇਹ ਵਾਲਾ ਪੈਰਟ ਗ੍ਰੀਨ, ਇਹ ਵੀ ਬਹੁਤ ਸੋਹਣਾ ਸੂਟ ਹੈ, ਆਲ ਓਵਰ ਵੀ ਸੋਹਣਾ ਲੱਗੂਗਾ। ਤੇ ਇਹਦੇ ਨਾਲ ਵੀ ਤੁਸੀਂ ਇਸ ਤਰ੍ਹਾਂ ਦੀ ਮੈਚਿੰਗ ਕਰ ਸਕਦੇ ਹੋ ਚਿਕਨਕਾਰੀ ਬਾਟਮ ਦੀ, ਠੀਕ ਹੈ। ਜੇਕਰ ਤੁਹਾਨੂੰ ਸੂਟ ਵਧੀਆ ਲੱਗੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਸਾਡਾ ਜਿਹੜਾ ਐਡਰੈਸ ਹੈਗਾ ਜਾਂ ਹੈਗਾ ਮੌੜ ਮੰਡੀ ਦੇ ਵਿੱਚ ਕਿਰਨ ਹਸਪੀਟਲ ਦੇ ਬਿਲਕੁਲ ਕੋਲੇ ਹੈ। ਜੇਕਰ ਸਾਡੇ ਚੈਨਲ ਤੇ ਤੁਸੀਂ ਨਵੇਂ ਹੋ, ਪਹਿਲੀ ਵਾਰੀ ਦੇਖ ਰਹੇ ਹੋ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ। ਤੁਹਾਨੂੰ ਸੂਟ ਕਿਵੇਂ ਲੱਗੇ ਪਲੀਜ਼ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇਕਰ ਤੁਸੀਂ ਇਹਨਾਂ ਚੋਂ ਸੂਟ ਤੁਹਾਨੂੰ ਕੋਈ ਚਾਹੀਦਾ ਤਾਂ ਸਕਰੀਨਸ਼ਾਟ ਕਰਕੇ ਸਾਨੂੰ ਦਿੱਤੇ ਹੋਏ ਨੰਬਰ ਤੇ WhatsApp ਤੇ ਪਿਕ ਸੈਂਡ ਕਰ ਦਿਓ ਉਹਦੀ, ਠੀਕ ਹੈ ਜੀ। Thank you.